ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਆਪਣੀਆਂ ਉਦਾਸੀਆਂ ਤੇ ਸਨ ਤਾਂ ਉਹ ਅਰਬ ਦੇਸ਼ਾਂ ਦੇ ਵਿੱਚ ਜਦੋਂ ਉਦਾਸੀਆਂ ਕਰ ਰਹੇ ਸਨ ਤਾਂ ਉਹ ਜਦੋਂ ਬਗ਼ਦਾਦ ਪਹੁੰਚੇ, ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ। ਫਿਰ ਬਾਬਾ ਗਿਆ ਬਗ਼ਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਭਾਈ ਮਰਦਾਨਾ ਜੀ ਦੇ ਨਾਲ ਗੁਰੂ ਨਾਨਕ ਸਾਹਿਬ ਬਗ਼ਦਾਦ ਗਏ। ਉਹਨਾਂ ਨੇ ਸ਼ਹਿਰ ਦੇ ਬਾਹਰ ਜਾ ਕੇ ਜਿਹੜਾ ਸੀ ਉਹ ਆਪਣਾ ਆਸਣ ਲਗਾ ਲਿਆ ਅਤੇ ਅੰਮ੍ਰਿਤ ਵੇਲੇ ਉਹਨਾਂ ਨੇ ਸਤ ਕਰਤਾਰ ਦੀ ਜਿਹੜੀ ਸੀ ਉੱਚੀ ਆਵਾਜ਼ ਦਿੱਤੀ ਜਾਂ ਕਹਿ ਲਓ ਬਾਂਗ ਦਿੱਤੀ, ਜਿਸ ਨੂੰ ਸੁਣ ਕੇ ਸਾਰੀ ਨਗਰੀ ਵਿੱਚ ਸੰਨਾਟਾ ਛਾ ਗਿਆ। ਗੁਰੂ ਬਾਬੇ ਨੇ ਪਤਾਲਾਂ ਪਤਾਲ ਲੱਖ ਆਗਾਸਾਂ ਆਗਾਸ ਦੀ ਵੀ ਜਿਹੜੀ ਸੀ ਉਹ ਗੱਲ ਕੀਤੀ। ਇਸਲਾਮ ਵਿੱਚ ਰਾਗ ਦੀ ਮਨਾਹੀ ਹੈ, ਨਾਲ ਹੀ ਜਿਹੜੀ ਗੁਰੂ ਬਾਬਾ ਨੇ ਲੱਖਾਂ ਪਤਾਲਾਂ ਪਤਾਲ ਦੀ ਗੱਲ ਕੀਤੀ ਸੀ ਉਹ ਇਸਲਾਮੀ ਸ਼ਰ੍ਹਾ ਦੇ ਉਲਟ ਸੀ, ਕਿਉਂਕਿ ਇਸਲਾਮੀ ਸ਼ਰ੍ਹਾ ਦੇ ਮੁਤਾਬਕ ਜਿਹੜੇ ਧਰਤੀਆਂ ਅਤੇ ਅਸਮਾਨ ਨੇ ਉਹਨਾਂ ਦੀ ਉਹਨਾਂ ਨੇ ਗਿਣਤੀ ਹੈ ਜਿਹੜੀ ਉਹ ਦਿੱਤੀ ਹੋਈ ਹੈ। ਤਾਂ ਗੁਰੂ ਬਾਬਾ ਜੀ ਦੇ ਇਹ ਗੱਲ ਕਹਿਣੀ ਕਿ ਲੱਖਾਂ ਪਤਾਲ ਲੱਖਾਂ ਆਕਾਸ਼ ਨੇ, ਇਹ ਉਹਨਾਂ ਦੀ ਸ਼ਰ੍ਹਾ ਦੇ ਉਲਟ ਸੀ। ਆਪਣੇ ਇਸਲਾਮੀ ਗੜ੍ਹ ਵਿੱਚ ਅਜਿਹੀ ਕਾਰਵਾਈ ਬਰਦਾਸ਼ਤ ਨਾ ਕਰਦਿਆਂ ਪੀਰ ਦਸਤਗੀਰ ਨੇ ਗੁਰੂ ਸਾਹਿਬ ਲਈ ਸੰਗਸਾਰ ਦਾ ਜਿਹੜਾ ਉਹ ਹੁਕਮ ਦਿੱਤਾ। ਸੰਗਸਾਰ ਦਾ ਮਤਲਬ ਹੁੰਦਾ ਕਿ ਮਨੁੱਖ ਨੂੰ ਗੋਡਿਆਂ ਤੱਕ ਧਰਤੀ ਦੇ ਵਿੱਚ ਗੱਡ ਦਿੱਤਾ ਜਾਂਦਾ ਹੈ ਔਰ ਪੱਥਰ ਮਾਰ ਕੇ ਉਹਨਾਂ ਨੂੰ ਜਿਹੜਾ ਮਾਰਿਆ ਜਾਂਦਾ ਹੈ ਉਸ ਨੂੰ ਸ਼ਰ੍ਹਾ ਦੇ ਵਿੱਚ ਸੰਗਸਾਰ ਕਿਹਾ ਜਾਂਦਾ ਹੈ। ਗੁਰੂ ਜੀ ਦੀ ਅਗੰਮੀ ਜਿਹੜੀ ਸ਼ਖਸੀਅਤ ਸੀ ਉਹਦਾ ਐਸਾ ਪ੍ਰਭਾਵ ਪਿਆ ਕਿ ਸਭ ਦੇ ਹੱਥ ਜਿਹੜੇ ਸੀ ਉਹ ਪੱਥਰ ਮਾਰਨ ਵੇਲੇ ਰੁਕ ਗਏ। ਉਸ ਤੋਂ ਬਾਅਦ ਜੋ ਉੱਥੇ ਦਸਤਗੀਰ ਨਾਲ ਗੁਰੂ ਸਾਹਿਬ ਦੇ ਵਾਰਤਾਲਾਪ ਹੋਈ ਤਾਂ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਆਪਣੇ ਸਵਾਲ ਗੁਰੂ ਸਾਹਿਬ ਨੂੰ ਕੀਤੇ, ਗੁਰੂ ਸਾਹਿਬ ਨੇ ਉਹਨਾਂ ਦਾ ਜਵਾਬ ਬੜਾ ਤਸੱਲੀ ਬਖਸ਼ ਦਿੱਤਾ। ਆਪਾਂ ਉਹਨਾਂ ਦੀ ਵੀ ਵਿਚਾਰ ਕਰਾਂਗੇ ਕਿ ਉਹ ਦਸਤਗੀਰ ਦੇ ਸਵਾਲ ਕਿਹੜੇ ਸਨ ਅਤੇ ਗੁਰੂ ਸਾਹਿਬ ਨੇ ਉਹਨਾਂ ਦਾ ਜਿਹੜਾ ਜਵਾਬ ਸੀ ਉਹ ਬੜਾ ਤਸੱਲੀ ਬਖਸ਼ ਦਿੱਤਾ ਸੀ।
ਪੀਰ ਦਸਤਗੀਰ ਨੇ ਉਸ ਵੇਲੇ ਤਿੰਨ ਸਵਾਲ ਕੀਤੇ ਸਨ ਗੁਰੂ ਸਾਹਿਬ ਨੂੰ ਕਿ ਖੁਦਾ ਤੋਂ ਪਹਿਲਾਂ ਕੌਣ ਸੀ, ਖੁਦਾ ਰਹਿੰਦਾ ਕਿੱਥੇ ਹੈ, ਖੁਦਾ ਕਰਦਾ ਕੀ ਹੈ। ਤਾਂ ਇਹਨਾਂ ਸਵਾਲਾਂ ਦੇ ਜਵਾਬ ਗੁਰੂ ਸਾਹਿਬ ਨੇ ਜਿਹੜੇ ਉਹਨਾਂ ਨੂੰ ਦਿੱਤੇ। ਦਸਤਗੀਰ ਦਾ ਪਹਿਲਾ ਸਵਾਲ ਸੀ ਕਿ ਖੁਦਾ ਤੋਂ ਪਹਿਲਾਂ ਕੀ ਸੀ? ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਇਹ ਗੱਲ ਕਹੀ ਕਿ ਅਸੀਂ ਇਹਨਾਂ ਸਵਾਲਾਂ ਦੇ ਜਵਾਬ ਆਪਣੇ ਤਰੀਕੇ ਨਾਲ ਦਿਆਂਗੇ, ਤੁਸੀਂ ਪਹਿਲਾਂ ਇਸ ਸਵਾਲ ਦਾ ਜਵਾਬ ਜਾਣਨ ਲਈ ਮੋਤੀਆਂ ਦਾ ਥਾਲ ਮੰਗਾਓ। ਤਾਂ ਉਹਨਾਂ ਦੇ ਮਨ ਦੇ ਵਿੱਚ, ਦਸਤਗੀਰ ਦੇ ਮਨ ਦੇ ਵਿੱਚ ਆਇਆ ਕਿ ਸਵਾਲਾਂ ਦੇ ਜਵਾਬ ਅਜੇ ਦਿੱਤੇ ਨਹੀਂ, ਨਜ਼ਰਾਨੇ ਪਹਿਲਾਂ ਹੀ ਮੰਗ ਰਹੇ ਨੇ ਗੁਰੂ ਸਾਹਿਬ। ਪਰ ਜਿਵੇਂ ਦਸਤਗੀਰ ਇਸਲਾਮ ਦੇ ਵਿੱਚ ਉਹਨਾਂ ਦੀ ਬਹੁਤ ਜ਼ਿਆਦਾ ਮਾਨਤਾ ਸੀ, ਉਹਨਾਂ ਕੋਲ ਨਜ਼ਰਾਨੇ ਜਾਂ ਤੋਹਫੇ ਬਹੁਤ ਸਾਰੇ ਭੇਟ ਹੁੰਦੇ ਹੀ ਰਹਿੰਦੇ ਸਨ। ਉਹਨਾਂ ਨੇ ਆਪਣੇ ਜਿਹੜੇ ਚੇਲੇ ਸੀ ਉਹਨਾਂ ਨੂੰ ਮੋਤੀਆਂ ਦਾ ਜਿਹੜਾ ਥਾਲ ਸੀ ਉਹ ਲਿਆਉਣ ਲਈ ਕਿਹਾ। ਜਦੋਂ ਮੋਤੀਆਂ ਦਾ ਥਾਲ ਆਇਆ ਤਾਂ ਗੁਰੂ ਸਾਹਿਬ ਨੇ ਦਸਤਗੀਰ ਜੀ ਨੂੰ ਕਿਹਾ ਕਿ ਇਹ ਹੁਣ ਤੁਹਾਨੂੰ ਗਿਣਨੇ ਪੈਣਗੇ। ਤਾਂ ਦਸਤਗੀਰ ਨੇ ਉਹਨਾਂ ਨੂੰ ਗਿਣਨਾ ਸ਼ੁਰੂ ਕੀਤਾ, ਇੱਕ, ਦੋ, ਤਿੰਨ। ਗੁਰੂ ਸਾਹਿਬ ਨੇ ਉਹਨਾਂ ਦਾ ਹੱਥ ਫੜ ਲਿਆ, ਕਹਿੰਦੇ ਪੀਰ ਜੀ ਆਪਣੀ ਜਿਹੜੀ ਹੈ ਗਿਣਤੀ ਉਹ ਸਹੀ ਕਰੋ। ਦਸਤਗੀਰ ਨੂੰ ਲੱਗਿਆ ਕਿ ਸ਼ਾਇਦ ਮੈਂ ਕਿਤੇ ਕੁਝ ਭੁੱਲ ਗਿਆ ਹੋਵਾਂ, ਤਾਂ ਉਹਨਾਂ ਨੇ ਫਿਰ ਉਹ ਗਿਣਤੀ ਜਿਹੜੀ ਸੀ ਉਹ ਦੁਬਾਰਾ ਸ਼ੁਰੂ ਕੀਤੀ। ਕਹਿੰਦੇ ਇੱਕ, ਦੋ, ਤਿੰਨ। ਅਜੇ ਉਹ ਗਿਣਤੀ ਕਰ ਹੀ ਰਹੇ ਸਨ, ਗੁਰੂ ਜੀ ਨੇ ਫਿਰ ਉਹਨਾਂ ਨੂੰ ਰੋਕ ਦਿੱਤਾ ਕਿ ਆਪਣੀ ਗਿਣਤੀ ਸਹੀ ਕਰੋ। ਤਾਂ ਦਸਤਗੀਰ ਨੇ ਇਹ ਸਵਾਲ ਕੀਤਾ ਗੁਰੂ ਸਾਹਿਬ ਨੂੰ ਕਿ ਮੈਂ ਆਪਣੇ ਵੱਲੋਂ ਬਿਲਕੁਲ ਸਹੀ ਗਿਣ ਰਿਹਾ, ਤੁਸੀਂ ਮੈਨੂੰ ਉੱਥੇ ਹੀ ਟੋਕ ਦੇਣਾ ਜਿੱਥੇ ਮੈਂ ਗਿਣਤੀ ਗਲਤ ਗਿਣ ਰਿਹਾ ਹੋਵਾਂ। ਗੁਰੂ ਸਾਹਿਬ ਨੇ ਕਿਹਾ ਚਲੋ ਠੀਕ ਹੈ। ਤਾਂ ਜਿਵੇਂ ਹੀ ਦਸਤਗੀਰ ਨੇ ਇੱਕ ਕਿਹਾ ਤਾਂ ਗੁਰੂ ਸਾਹਿਬ ਨੇ ਉੱਥੇ ਹੀ ਹੱਥ ਫੜ ਲਿਆ। ਤਾਂ ਦਸਤਗੀਰ ਜੀ ਨੇ ਕਿਹਾ ਕਿ ਗਲਤ ਕਿੱਥੇ ਸੀ, ਇੱਕ ਤੋਂ ਹੀ ਤਾਂ ਸ਼ੁਰੂ ਹੁੰਦਾ। ਤਾਂ ਇਹੀ ਉਹਨਾਂ ਦੇ ਸਵਾਲ ਦਾ ਜਵਾਬ ਸੀ। ਗੁਰੂ ਸਾਹਿਬ ਨੇ ਕਿਹਾ ਕਿ ਖੁਦਾ ਤੋਂ ਪਹਿਲਾਂ ਕੁਛ ਨਹੀਂ ਸੀ, ਜੋ ਵੀ ਸੰਸਾਰ ਦੇ ਵਿੱਚ ਹੈ ਉਹ ਖੁਦਾ ਤੋਂ ਹੀ ਸ਼ੁਰੂ ਹੁੰਦਾ ਹੈ। ਤਾਂ ਤੁਹਾਡੇ ਸਵਾਲ ਦਾ ਜਵਾਬ ਵੀ ਇਹੀ ਹੈ ਕਿ ਖੁਦਾ ਤੋਂ ਪਹਿਲਾਂ ਕੁਛ ਨਹੀਂ ਸੀ, ਖੁਦਾ ਤੋਂ ਹੀ ਸਭ ਕੁਝ ਬਣਿਆ ਹੋਇਆ ਹੈ।
ਦਸਤਗੀਰ ਦੇ ਸਵਾਲ ਦਾ ਜਿਹੜਾ ਜਵਾਬ ਸੀ ਉਹ ਤਸੱਲੀ ਬਖਸ਼ ਉਹਨਾਂ ਨੂੰ ਮਿਲਿਆ। ਉਹਨਾਂ ਦੇ ਮਨ ਦੇ ਵਿੱਚ ਆਇਆ ਕਿ ਮੈਂ ਕਿੱਡੀ ਵੱਡੀ ਭੁੱਲ ਕਰਵਾ ਦੇਣੀ ਸੀ, ਇਹਨਾਂ ਨੂੰ ਸੰਗਸਾਰ ਦਾ ਜਿਹੜਾ ਹੁਕਮ ਸੁਣਾਇਆ ਸੀ, ਇੰਨੀ ਅਦੁੱਤੀ ਅਗੰਮੀ ਸੋਚ ਦੇ ਮਾਲਕ ਨੇ। ਤਾਂ ਉਹਨਾਂ ਨੇ ਫਿਰ ਜਿਹੜਾ ਆਪਣਾ ਦੂਸਰਾ ਸਵਾਲ ਸੀ ਉਹ ਗੁਰੂ ਸਾਹਿਬ ਨੂੰ ਕੀਤਾ ਕਿ ਖੁਦਾ ਰਹਿੰਦਾ ਕਿੱਥੇ ਹੈ? ਗੁਰੂ ਸਾਹਿਬ ਨੇ ਫਿਰ ਕਿਹਾ ਕਿ ਇਹਦਾ ਜਵਾਬ ਵੀ ਅਸੀਂ ਰਮਜ਼ ਦੇ ਵਿੱਚ ਦੇਵਾਂਗੇ, ਤੁਸੀਂ ਦੁੱਧ ਮੰਗਵਾਓ। ਤਾਂ ਪੀਰ ਦਸਤਗੀਰ ਦੇ ਮਨ ਦੇ ਵਿੱਚ ਜੋ ਉਸ ਵੇਲੇ ਆਇਆ ਕਿ ਗੁਰੂ ਸਾਹਿਬ ਜਦੋਂ ਦੇ ਆਏ ਨੇ, ਕਿਸੇ ਨੇ ਇਹਨਾਂ ਨੂੰ ਰੋਟੀ ਪਾਣੀ ਅੰਨ ਪਾਣੀ ਤਾਂ ਪੁੱਛਿਆ ਨਹੀਂ, ਸ਼ਾਇਦ ਇਹਨਾਂ ਨੂੰ ਭੁੱਖ ਲੱਗੀ ਹੋਏਗੀ ਜਿਸ ਕਰਕੇ ਇਹਨਾਂ ਨੇ ਦੁੱਧ ਪੀਣਾ ਹੈ, ਕਿਉਂਕਿ ਜਿਹੜੇ ਹਿੰਦੁਸਤਾਨ ਦੇ ਲੋਕ ਨੇ ਉਹ ਜ਼ਿਆਦਾ ਦੁੱਧ ਨੂੰ ਬਹੁਤ ਪਿਆਰ ਕਰਦੇ ਨੇ, ਪੀਂਦੇ ਨੇ। ਤਾਂ ਦਸਤਗੀਰ ਨੇ ਆਪਣੇ ਚੇਲਿਆਂ ਨੂੰ ਹੁਕਮ ਕੀਤਾ ਕਿ ਦੁੱਧ ਦਾ ਪਿਆਲਾ ਜਿਹੜਾ ਉਹ ਲਿਆਂਦਾ ਜਾਵੇ। ਜਦ ਗੁਰੂ ਸਾਹਿਬ ਕੋਲ ਦੁੱਧ ਲੈ ਕੇ ਆਏ ਤਾਂ ਗੁਰੂ ਸਾਹਿਬ ਨੇ ਜਦੋਂ ਦੁੱਧ ਵੱਲ ਦੇਖਣਾ ਸ਼ੁਰੂ ਕੀਤਾ ਤਾਂ ਗੁਰੂ ਸਾਹਿਬ ਥੋੜ੍ਹਾ ਲਗਾਤਾਰ ਦੁੱਧ ਵੱਲ ਦੇਖ ਰਹੇ ਸਨ। ਤਾਂ ਪੀਰ ਜੀ ਨੇ ਇਹ ਗੱਲ ਕਹੀ ਦਸਤਗੀਰ ਨੇ ਕਿ ਇਹਦੇ ਵਿੱਚ ਤੁਸੀਂ ਦੁੱਧ ਪੀ ਕਿਉਂ ਨਹੀਂ ਰਹੇ? ਤਾਂ ਗੁਰੂ ਸਾਹਿਬ ਨੇ ਉੱਤਰ ਦਿੱਤਾ ਕਿ ਦੁੱਧ ਵਿੱਚ ਕੁਝ ਹੈ। ਤਾਂ ਦਸਤਗੀਰ ਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਦੁੱਧ ਬਦਲ ਕੇ ਲੈ ਕੇ ਆਓ, ਇਹਦੇ ਵਿੱਚ ਕੁਝ ਹੈ। ਦੁ- ਦੁੱਧ ਦੁਬਾਰਾ ਲਿਆਂਦਾ ਗਿਆ। ਗੁਰੂ ਜੀ ਨੇ ਫਿਰ ਉਹੀ ਜਵਾਬ ਦਿੱਤਾ ਕਿ ਦੁੱਧ ਵਿੱਚ ਕੁਝ ਹੈ। ਤਾਂ ਦਸਤਗੀਰ ਨੇ ਅੱਗੇ ਹੋ ਕੇ ਦੇਖਿਆ ਆਪ, ਕਹਿੰਦੇ ਕਿ ਦੁੱਧ ਵਿੱਚ ਤਾਂ ਕੁਝ ਵੀ ਨਹੀਂ ਹੈ। ਤਾਂ ਗੁਰੂ ਸਾਹਿਬ ਨੇ ਉੱਤਰ ਦਿੱਤਾ ਕਿ ਮੈਨੂੰ ਇਹਦੇ ਵਿੱਚ ਜਿਹੜਾ ਹੈ ਘਿਓ ਨਜ਼ਰ ਆ ਰਿਹਾ ਹੈ। ਕਹਿੰਦੇ ਕਿ ਦਸਤਗੀਰ ਦਾ ਵੀ ਇਹੀ ਜਵਾਬ ਸੀ ਕਿ ਬਿਲਕੁਲ ਦੁੱਧ ਤੋਂ ਘਿਓ ਤਾਂ ਬਣਦਾ ਹੈ। ਤਾਂ ਇੱਥੇ ਗੁਰੂ ਸਾਹਿਬ ਨੇ ਫਿਰ ਉਹਨਾਂ ਦੇ ਉਸ ਸਵਾਲ ਦੀ ਤਸੱਲੀ ਕਰਵਾਈ ਕਿ ਜਿਵੇਂ ਦਿਖਦਾ ਹੋਇਆ, ਜਿਵੇਂ ਲੋਕਾਂ ਦਾ ਵਿਸ਼ਵਾਸ ਹੈ ਕਿ ਦੇਖੇ ਹੋਏ 'ਤੇ ਵਿਸ਼ਵਾਸ ਕੀਤਾ ਜਾਂਦਾ ਹੈ, ਪਰ ਧਰਮ ਦੀ ਦੁਨੀਆ ਦੇ ਵਿੱਚ ਪਹਿਲਾਂ ਵਿਸ਼ਵਾਸ ਕਰਨਾ ਪੈਂਦਾ, ਫਿਰ ਉਹ ਦਿਖਦਾ ਹੈ। ਇਹੀ ਜਵਾਬ ਸੀ ਗੁਰੂ ਸਾਹਿਬ ਦਾ ਕਿ ਜਿਵੇਂ ਦੁੱਧ ਵਿੱਚ ਘਿਓ ਬੇਸ਼ੱਕ ਨਜ਼ਰ ਨਹੀਂ ਆ ਰਿਹਾ, ਪਰ ਤੁਹਾਡਾ ਵਿਸ਼ਵਾਸ ਹੈ ਕਿ ਦੁੱਧ ਦੇ ਵਿੱਚ ਘਿਓ ਹੈ।
ਇਸੇ ਤਰੀਕੇ ਨਾਲ ਹੀ ਪਹਿਲਾਂ ਉਸ ਅੱਲਾ ਦਾ, ਉਸ ਖੁਦਾ 'ਤੇ ਵਿਸ਼ਵਾਸ ਕਰਨਾ ਪੈਂਦਾ ਹੈ ਕਿ ਉਹ ਹੈ, ਕਿਉਂਕਿ ਉਹ ਜ਼ਰਰੇ ਜ਼ਰਰੇ ਦੇ ਵਿੱਚ ਸਮਾਇਆ ਹੋਇਆ ਹੈ। ਜਿਵੇਂ ਦੁੱਧ ਦੇ ਵਿੱਚ ਉਹ ਘਿਓ ਦੇ ਰੂਪ ਦੇ ਵਿੱਚ ਸਮਾਇਆ ਹੋਇਆ ਹੈ, ਇਸੇ ਤਰ੍ਹਾਂ ਹੀ ਉਹ ਪੂਰੀ ਦੁਨੀਆ ਦੇ ਵਿੱਚ ਜ਼ਰਰੇ ਜ਼ਰਰੇ ਦੇ ਵਿੱਚ ਸਮਾਇਆ ਹੋਇਆ ਹੈ। ਧਰਮ ਦੀ ਦੁਨੀਆ ਦੇ ਵਿੱਚ ਪਹਿਲਾਂ ਵਿਸ਼ਵਾਸ ਕਰਨਾ ਪੈਂਦਾ, ਫਿਰ ਖੁਦਾ ਹੈ ਜਿਹੜਾ ਉਹ ਨਜ਼ਰ ਆਉਂਦਾ ਹੈ। ਇਸ ਤਰੀਕੇ ਨਾਲ ਜਦੋਂ ਦਸਤਗੀਰ ਦੇ ਦੂਜੇ ਸਵਾਲ ਸਵਾਲ ਦਾ ਵੀ ਤਸੱਲੀ ਬਖਸ਼ ਜਵਾਬ ਗੁਰੂ ਸਾਹਿਬ ਤੋਂ ਮਿਲਿਆ, ਤਾਂ ਉਹਨਾਂ ਦਾ ਜਿਹੜਾ ਅਗਲਾ ਸਵਾਲ ਸੀ ਕਿ ਖੁਦਾ ਕੁਛ ਕਰਦਾ ਵੀ ਹੈ ਜਾਂ ਵਿਹਲਾ ਰਹਿੰਦਾ ਹੈ, ਤਾਂ ਉਸ ਵੇਲੇ ਗੁਰੂ ਸਾਹਿਬ ਨੇ ਕਿਹਾ, ਕਿਉਂਕਿ ਦਸਤਗੀਰ ਉਸ ਵੇਲੇ ਉੱਚੇ ਥਾਂ 'ਤੇ ਆਪ ਸਿੰਘਾਸਨ 'ਤੇ ਬੈਠੇ ਹੋਏ ਸਨ ਅਤੇ ਗੁਰੂ ਸਾਹਿਬ ਨੀਵੀਂ ਜਗ੍ਹਾ 'ਤੇ ਖੜ੍ਹੇ ਹੋਏ ਸਨ। ਗੁਰੂ ਸਾਹਿਬ ਨੇ ਉਹਨਾਂ ਨੂੰ ਇਹ ਗੱਲ ਕਹੀ ਕਿ ਦਸਤਗੀਰ ਜੀ, ਇਸ ਵਕਤ ਤੁਸੀਂ ਸਵਾਲ ਕਰ ਰਹੇ ਹੋ ਅਤੇ ਜਵਾਬ ਮੇਰੇ ਕੋਲੋਂ ਮੰਗ ਰਹੇ ਹੋ। ਗਿਆਨਵਾਨ ਬੰਦਾ ਹਮੇਸ਼ਾ ਉੱਚੀ ਜਗ੍ਹਾ 'ਤੇ ਹੁੰਦਾ ਹੈ ਅਤੇ ਪੁੱਛਣ ਵਾਲਾ ਹਮੇਸ਼ਾ ਨੀਵੀਂ ਜਗ੍ਹਾ 'ਤੇ ਹੁੰਦਾ ਹੈ। ਤੁਸੀਂ ਮੇਰੀ ਜਗ੍ਹਾ 'ਤੇ ਆ ਕੇ ਸਵਾਲ ਪੁੱਛੋ, ਮੈਂ ਉਸ ਜਗ੍ਹਾ 'ਤੇ ਬੈਠਦਾ ਤਾਂ ਮੈਂ ਤੁਸੀਂ ਜਿੰਨੇ ਸਵਾਲ ਹੋਰ ਵੀ ਪੁੱਛੋਗੇ, ਮੈਂ ਉਹਨਾਂ ਦੇ ਜਵਾਬ ਦਿਆਂਗਾ। ਦਸਤਗੀਰ ਨੇ ਕਿਹਾ ਕਿ ਸਵਾਲਾਂ ਦੇ ਜਵਾਬ ਲੈਣੇ ਨੇ, ਕੋਈ ਘਾਟੇ ਵਾਲਾ ਸੌਦਾ ਨਹੀਂ ਹੈ। ਕਿ ਉਹਨਾਂ ਨੇ ਆਪਣਾ ਸਿੰਘਾਸਨ ਜਿਹੜਾ ਸੀ ਉਹ ਛੱਡਿਆ, ਤਾਂ ਗੁਰੂ ਸਾਹਿਬ ਉਸ ਸਿੰਘਾਸਨ ਦੇ ਉੱਪਰ ਜਦੋਂ ਚੌਂਕੜਾ ਮਾਰ ਕੇ ਬੈਠ ਗਏ, ਤਾਂ ਕੁਛ ਟਾਈਮ ਗੁਰੂ ਸਾਹਿਬ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ। ਤਾਂ ਜਿਵੇਂ ਹੀ ਗੁਰੂ ਸਾਹਿਬ ਨੇ ਨੇਤਰ ਖੋਲ੍ਹੇ, ਤਾਂ ਦਸਤਗੀਰ ਨੇ ਜਿਹੜਾ ਤੀਸਰਾ ਸਵਾਲ ਸੀ ਉਹ ਗੁਰੂ ਸਾਹਿਬ ਨੂੰ ਕੀਤਾ ਕਿ ਮੇਰੇ ਸਵਾਲ ਦਾ ਤੁਸੀਂ ਜਵਾਬ ਨਹੀਂ ਦਿੱਤਾ ਕਿ ਪਰਮਾਤਮਾ ਖੁਦਾ ਕੀ ਕਰਦਾ ਹੈ ਜਾਂ ਕੋਈ ਕੰਮ ਕਰਦਾ ਹੈ ਜਾਂ ਵਿਹਲਾ ਰਹਿੰਦਾ ਹੈ। ਗੁਰੂ ਸਾਹਿਬ ਦਾ ਉੱਤਰ ਸੀ ਕਿ ਖੁਦਾ ਆਹੀ ਕੁਛ ਕਰਦਾ ਹੈ। ਕਹਿੰਦੇ ਕਿ ਜਿਹੜੇ ਮਨੁੱਖ, ਉਹ ਖੁਦਾ ਦੀ ਆਪਣੀ ਮਰਜ਼ੀ ਹੈ ਕਿ ਇਸ ਮਨੁੱਖ ਨੂੰ ਉਹ ਕਦੋਂ ਸਿੰਘਾਸਨ 'ਤੇ ਬਿਠਾ ਦੇਵੇ ਅਤੇ ਕਦੋਂ ਸਿੰਘਾਸਨ ਤੋਂ ਉਹ ਉਤਾਰ ਦੇਵੇ। ਕਹਿਣ ਦਾ ਕੀ ਭਾਵ ਸੀ ਕਿ ਇਹ ਪਰਮਾਤਮਾ ਦੇ ਵੱਸ ਹੈ। ਆਪਾਂ ਆਮ ਦੁਨਿਆਵੀ ਲੋਕ ਵੀ ਇਸ ਗੱਲ ਨੂੰ ਅਜੇ ਧਰਮ ਦੀ ਦੁਨੀਆ ਦੇ ਐਂਗਲ ਤੋਂ ਨਹੀਂ ਸਮਝਦੇ ਕਿ ਜਿਹੜਾ ਹੁਕਮ ਹੈ ਪਰਮਾਤਮਾ ਦਾ, ਗੁਰੂ ਨਾਨਕ ਸਾਹਿਬ ਦਾ ਜਪਜੀ ਸਾਹਿਬ ਵਿੱਚ ਫਰਮਾਨ ਆਉਂਦਾ ਹੈ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਕਹਿਣ ਦਾ ਭਾਵ ਪਰਮਾਤਮਾ ਦਾ ਹੁਕਮ ਹੈ ਕਦੋਂ ਉਹਨੂੰ ਕਦੋਂ ਉਸਨੇ ਕਿਸੇ ਇਨਸਾਨ ਨੂੰ ਅਰਸ਼ 'ਤੇ ਲੈ ਜਾਣਾ ਅਤੇ ਕਦੋਂ ਉਸ ਇਨਸਾਨ ਨੂੰ ਅਰਸ਼ ਤੋਂ ਫਰਸ਼ 'ਤੇ ਲੈ ਆਉਣਾ, ਇਹ ਉਸ ਅਕਾਲ ਪੁਰਖ ਦੀ ਮਰਜ਼ੀ ਹੈ, ਉਸ ਖੁਦਾ ਦੀ ਮਰਜ਼ੀ ਹੈ, ਇਹੀ ਉਹ ਖੁਦਾ ਕਰਦਾ ਹੈ।
ਤਾਂ ਇਸ ਤਰੀਕੇ ਨਾਲ ਦਸਤਗੀਰ ਦੇ ਜਦੋਂ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਸੀ ਉਹ ਉਹਨਾਂ ਨੂੰ ਤਸੱਲੀ ਬਖਸ਼ ਮਿਲੇ, ਉਹਨਾਂ ਦੀ ਤਸੱਲੀ ਹੋਈ, ਤਾਂ ਗੁਰੂ ਸਾਹਿਬ ਦੀ ਜਿਹੜੀ ਮਹਿਮਾ ਸੀ ਉਹ ਬਗ਼ਦਾਦ ਦੇ ਵਿੱਚ ਕਾਫੀ ਹੋਈ। ਤਾਂ ਉਸ ਤੋਂ ਬਾਅਦ ਗੁਰੂ ਸਾਹਿਬ ਉੱਥੇ ਕਿਹਾ ਜਾਂਦਾ ਹੈ ਕਿ ਸਾਖੀ ਦੇ ਅਨੁਸਾਰ ਸਤਾਰਾਂ ਦਿਨ ਗੁਰੂ ਸਾਹਿਬ ਬਗ਼ਦਾਦ ਦੇ ਵਿੱਚ ਰਹੇ, ਸਿੱਖ ਧਰਮ ਦਾ ਪ੍ਰਚਾਰ ਕੀਤਾ। ਉਹ ਜਦ ਵੀ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਸਨ, ਜਾਣ ਲੱਗਦੇ ਸਨ, ਤਾਂ ਦਸਤਗੀਰ ਜੀ ਉਹਨਾਂ ਨੂੰ ਕੁਝ ਦਿਨ ਹੋਰ ਰੁਕਣ ਲਈ ਕਹਿ ਦਿੰਦੇ ਸਨ। ਇਸੇ ਕਰਕੇ ਗੁਰੂ ਸਾਹਿਬ ਫਿਰ ਸਤਾਰਾਂ ਦਿਨ ਜਿਹੜਾ ਉਹ ਬਗ਼ਦਾਦ ਦੇ ਵਿੱਚ ਰਹੇ ਅਤੇ ਉੱਥੇ ਨਾਮ ਦੀ ਜਿਹੜੀ ਦਾਤ ਹੈ ਉਹ ਵੰਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।